ਮੁਲਾਜ਼ਮਾਂ ਨੂੰ ਖੜੇ ਕਰ ਲਓ ਫੋਟੋ ਲਈ। ਆ ਜਾਓ ਜਸਵਿੰਦਰ।
ਅੱਜ ਜਸਵਿੰਦਰ ਆ ਜਾ।
ਇਹਨਾਂ ਨੇ ਬਹੁਤ ਮਿਹਨਤ ਕੀਤੀ ਹੈ। ਆ ਜਾਓ ਬਲਵਿੰਦਰ, ਆ ਜਾਓ ਨਾਲ ਪਿੱਛੇ।
ਜਸਵਿੰਦਰ, ਇੱਧਰ ਆ ਜਾ। ਇੱਧਰ ਕਿਸੇ ਇਹ ਵੀ ਸੇਫ ਸਿਟੀ ਵਾਲਾ ਹੈ ਨਾ?
ਹਾਂਜੀ, ਸੀ ਦਾ ਸਰ।
ਉਹਦੀ ਤਾਂ ਲੋੜ ਨਹੀਂ ਬਣਾਉਣ ਦੀ ਤਾਂ।
ਹਾਂਜੀ।
ਜੀ ਸਰ।
ਹਾਂਜੀ, ਇਹ ਗੱਲ ਹੈਗੀ ਹੈ 21 ਜੂਨ ਦੀ। ਇੱਕ ਲੇਡੀ ਸੋਨਮ, ਵਾਈਫ ਆਫ ਸੰਦੀਪ, ਇਹਨਾਂ ਦਾ ਕਤਲ ਹੋ ਗਿਆ ਸੀ। ਸ਼ਾਮ 11:30 ਵਜੇ ਦੇ ਆਸ-ਪਾਸ ਮੈਨੂੰ SHO Salem Tabri ਨੂੰ ਇਤਲਾਹ ਮਿਲੀ ਸੀ ਕਿ ਖੂਨ ਨਾਲ ਲੱਥਪੱਥ ਇੱਕ ਲੇਡੀ ਦੀ ਲਾਸ਼ ਮਿਲੀ ਹੈ। ਸੋ ਇਹ ਮੌਕੇ ਤੇ ਗਏ, ਸੋ ਉੱਥੇ ਪਤਾ ਚੱਲਿਆ ਕਿ ਇਹਨਾਂ ਦਾ ਕਤਲ ਹੋ ਚੁੱਕਿਆ ਸੀ। ਸੋ ਫਿਰ ਇਹਨਾਂ ਨੇ ਕਾਫੀ ਮਿਹਨਤ ਕੀਤੀ, ਸਾਡੇ ਅਫਸਰ ਸਾਹਿਬਾਨ ਤੇ SHO ਨਾਲ ਸੇਫ ਸਿਟੀ ਦੇ ਜਿਹੜੇ CCTV cameras ਹੈਗੇ ਨੇ ਤੇ ਉੱਥੇ ਮੌਜੂਦਾ ਜਿਹੜੇ ਕਮਰੇ ਆਸ-ਪਾਸ ਲੱਗੇ ਹੋਏ ਸੀਗੇ, ਉਸ ਇਲਾਕੇ ਦੇ CCTV cameras ਤੋਂ ਕਾਫੀ ਕੁਛ ਪਤਾ ਲੱਗਿਆ ਉਹਦੀ ਮੂਵਮੈਂਟ ਦਾ। ਇਹ ਪਤਾ ਚੱਲਿਆ ਕਿ ਲੇਡੀ ਇੱਕ ਪੈਸਿਆਂ ਦੇ ਮਤਲਬ ਉਧਾਰ ਤੇ ਪੈਸੇ ਦਿੰਦੇ ਸੀ ਤੇ ਇੰਟਰਸਟ ਤੇ ਪੈਸੇ ਲੈਂਦੇ ਹੁੰਦੇ ਸੀਗੇ। ਸੋ ਸੋਨਮ ਜੈਨ ਨੇ ਇਹਨੂੰ ਸੰਦੀਪ ਹੈ ਨਾ?
ਸੰਜੀਵ।
ਸੰਜੀਵ, ਸੰਜੀਵ ਕੁਮਾਰ ਨੂੰ ਪੈਸੇ ਦਿੱਤੇ ਹੋਏ ਸੀ, 8000 ਇੱਕ ਦਿੱਤਾ ਸੀ ਤੇ 10,000 ਇੱਕ ਦਿੱਤਾ ਸੀ। ਤੇ ਉਹਦਾ ਇਹ ਹਰ ਮਹੀਨੇ ਦਾ ਵਿਆਜ ਬਣਦਾ ਹੁੰਦਾ ਸੀ, ਉਹ ਵਿਆਜ ਲੈਂਦੇ ਹੁੰਦੇ ਸੀ। ਵਿਆਜ ਦੀ ਕਿਸ਼ਤ ਟੁੱਟਣ ਦੇ ਕਰਕੇ ਫਿਰ ਇਹਨਾਂ ਨੇ ਉਹਨੂੰ ਬੁਲਾ ਕੇ ਕਾਫੀ ਉਹਨੂੰ ਬੇਇੱਜ਼ਤ ਕੀਤਾ, ਉਹਨੂੰ ਗਾਲਾਂ ਗੁਲਾਂ ਕੱਢੀਆਂ। ਇਨਫੈਕਟ ਉਸ ਦਿਨ ਫਿਰ ਉਹਦੇ ਮਦਰ ਨੂੰ ਵੀ ਫੋਨ ਮਿਲਾ ਕੇ ਉਹਦੇ ਸਾਹਮਣੇ ਉਹਨਾਂ ਮਦਰ ਨਾਲ ਵੀ ਕਾਫੀ ਮਾੜਾ ਚੰਗਾ ਬੋਲਣ ਕਰਕੇ ਇਹਨੂੰ ਫਿਰ ਗੁੱਸਾ ਸੀਗਾ। ਉਸ ਦਿਨ ਫਿਰ ਇਹ ਸੋਚ ਕੇ ਗਿਆ ਸੀ ਵੈਸੇ, ਕਿਉਂਕਿ ਸਪੈਸ਼ਲੀ ਇਹਨੇ ਟੋਪੀ ਵਗੈਰਾ ਪਾ ਕੇ ਤੇ ਥੋੜ੍ਹਾ ਫੇਸ ਨੂੰ ਵੀ ਕਵਰ ਕਰਨ ਦੀ ਕੋਸ਼ਿਸ਼ ਕੀਤੀ ਤੇ ਇਹਨੇ ਜਾ ਕੇ ਉੱਥੇ ਉਸਦਾ ਕਤਲ ਕੀਤਾ ਸੀ। ਸੋ ਬੜੀ ਮਿਹਨਤ ਨਾਲ ਇਹ ਆਪਣਾ ਕੱਲ੍ਹ ਇਹਨੂੰ ਫੜ ਲਿਆ ਗਿਆ ਸੰਜੀਵ ਨੂੰ। ਇਹਦੇ ਸਾਡੇ ਸੇਫ ਸਿਟੀ ਵਾਲਿਆਂ ਦਾ, SHO ਦਾ, ਸਪੈਸ਼ਲੀ ਸਾਡੇ ADCP ਸਾਹਿਬਾਨ, ਉਹਨਾਂ ਦਾ ਬੜਾ ਅੱਛਾ ਰੋਲ ਰਿਹਾ। ਇਸ ਕਰਕੇ ਅਸੀਂ
ਸਰ, ਇਹ ਫੜਿਆ ਕਿਹੜੀ ਜਗ੍ਹਾ ਤੋਂ ਸਰ?
ਇਹ ਕਿੱਥੋਂ?
ਦਾਣਾ ਮੰਡੀ ਤੋਂ।
ਦਾਣਾ ਮੰਡੀ ਤੋਂ ਫੜਿਆ ਗਿਆ ਸੀ।
ਸਰ, ਇਹ ਸੋਚ ਕੇ ਗਿਆ ਸੀ ਕਿ ਮਰਡਰ ਕਰਨ ਜਾ ਰਿਹਾ?
ਹਾਂਜੀ, ਕਿਉਂਕਿ ਇਹਨੂੰ ਕਾਫੀ ਦਿਨਾਂ ਤੋਂ ਉਹ ਗੁੱਸਾ ਸੀਗਾ, ਇਹਦੇ ਨਾਲ ਕਾਫੀ ਮਾੜਾ ਚੰਗਾ ਬੋਲ ਰਹੇ ਸੀ।
ਨਹੀਂ ਨਹੀਂ।
ਨਹੀਂ, ਪਹਿਲਾਂ ਕੋਈ ਨਹੀਂ
ਸਰ, ਕੰਮ ਕੀ ਕਰਦਾ ਸੀ ਜੀ?
ਇਹ ਜ਼ਿਲ੍ਹਾ ਸੀ ਪੁਰਾਣਾ ਏਸੀ ਠੀਕ ਕਰਦਾ ਸੀ।
ਸੀ। ਤੇ ਅੱਜ ਕੱਲ੍ਹ ਤਾਂ ਉਹੀ ਪੈਸੇ ਲੈ ਕੇ ਕੋਸ਼ਿਸ਼ ਕਰ ਰਿਹਾ ਸੀ, ਕੰਮ ਲੱਭ ਰਿਹਾ ਸੀ, ਕੰਮ ਚਲਾਉਣ ਦੀ ਕੋਸ਼ਿਸ਼ ਕਰ ਰਿਹਾ ਸੀ, ਏਸੀ ਰਿਪੇਅਰ ਵਗੈਰਾ ਦਾ ਕੰਮ ਕਰ ਰਿਹਾ ਸੀ, ਆਪਣੀ ਦੁਕਾਨ ਵਗੈਰਾ ਖੋਲ੍ਹਣਾ ਚਾਹੁੰਦਾ ਸੀ।
ਏਸੀ ਰਿਪੇਅਰ ਕਰਦਾ ਸੀ। ਨਹੀਂ।
ਮੈਂ ਹਜੇ ਤੱਕ ਸਾਡੇ ਨੂੰ ਸਾਹਮਣੇ ਨਹੀਂ ਆਈ ਸਾਰੀ, ਅਸੀਂ ਇਹਦੇ ਬਾਕੀ ਤਫਤੀਸ਼ ਚੱਲ ਰਹੀ ਹੈ, ਜੋ ਕੁਛ ਹੈਗਾ ਤੁਹਾਡੇ ਨਾਲ ਫਿਰ ਸ਼ੇਅਰ ਕਰਾਂਗੇ। Thank you, thank you ਜੀ।